ਆਮ ਆਦਮੀ ਪਾਰਟੀ ਦੀ ਕਰਨੀ ਔਰ ਕਥਨੀ 'ਚ ਤੁਸੀਂ ਫਰਕ ਦੇਖੋ। ਜਿਹੜੇ ਆਪਣੇ ਆਪ ਨੂੰ ਬੜੇ ਇਮਾਨਦਾਰ ਲੋਕ ਕਹਿੰਦੇ ਸੀ, ਪੰਜਾਬ ਦੇ ਵਿੱਚ ਕੋਈ ਵੀ ਕੰਮ ਨਹੀਂ ਹੋ ਰਿਹਾ। ਆ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਤੋਂ ਪਹਿਲੋਂ 2.5 ਸਾਲ ਇਹਨਾਂ ਨੇ ਦੇਖੋ, ਕੋਈ ਕਿਸੇ ਵੀ ਐਮਐਲਏ ਨੇ ਕੰਮ ਨਹੀਂ ਕੀਤਾ। ਇਹ ਝੂਠੇ ਐਮਐਲਏ ਲੁਧਿਆਣੇ ਦੇ ਵੱਡੇ ਵੱਡੇ ਝੂਠ ਬੋਲਦੇ ਸੀ ਔਰ ਜਦੋਂ ਇਹ ਕਾਰਪੋਰੇਸ਼ਨ ਦੇ ਇਲੈਕਸ਼ਨ ਲੱਗੇ ਹੋਣ ਤੇ ਇਹਨਾਂ ਨੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਟਰੱਕ ਲਾਣੇ ਸ਼ੁਰੂ ਕਰਤੇ। ਝੂਠ ਬੋਲਣਾ ਇਹਨਾਂ ਦਾ ਕੰਮ ਹੈ। ਝੂਠ ਬੋਲ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ ਔਰ ਹੁਣ ਅੱਜ ਤੁਸੀਂ ਦੇਖੋ, ਕਾਰਪੋਰੇਸ਼ਨ ਕਮਿਸ਼ਨਰ ਦਫ਼ਤਰ ਦੇ ਵਿੱਚ 8 ਕਰੋੜ ਰੁਪਏ ਦਾ ਇੱਕ ਬੜਾ ਵੱਡਾ ਘਪਲਾ ਹੋਇਆ। ਲੋਕਾਂ ਨੂੰ ਫਿਰ ਬੇਵਕੂਫ ਬਣਾਤਾ। 2.5 ਲੱਖ ਰੁਪਏ ਤੱਕ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਸਾਹਿਬ ਨੇ, ਉਹ ਖਰਚ ਕਰ ਸਕਦੇ ਨੇ। ਇਹ 8 ਕਰੋੜ ਰੁਪਈਆ ਇਹ ਐਮਐਲਏ ਦੀ ਜੇਬਾਂ 'ਚ ਗਿਆ, ਅਫਸਰਾਂ ਦੀ ਜੇਬਾਂ 'ਚ ਗਿਆ ਔਰ ਜਿਹੜੇ ਲੋਕਾਂ ਦੇ ਨਾਂ ਤੇ ਬਿੱਲ ਕੱਟੇ ਨੇ, ਥੋੜਾ ਬਹੁਤਾ ਹਿੱਸਾ ਉਹਨਾਂ ਨੇ ਲਿਆ ਹੈ। ਕੋਈ ਜਾਂਚ ਦਾ ਵਿਸ਼ਾ ਹੈ। ਬੜੀਆਂ ਏਜੰਸੀਆਂ ਬੈਠੀਆਂ ਨੇ ਸਾਡੀਆਂ, ਜਿਹੜੀਆਂ ਸੈਂਟਰ ਦੇ ਵਿੱਚੋਂ ਏਜੰਸੀ ਕੋਲ ਵੀ ਕਰਾਉਣਾ ਪਏ। ਮੈਂ ਲੁਧਿਆਣੇ ਦਾ ਪੈਸਾ ਜਿਸ ਤਰੀਕੇ ਦੇ ਨਾਲ ਇਹਨਾਂ ਖੁਰਦ-ਬੁਰਦ ਕੀਤਾ ਹੈ, ਅਸੀਂ ਨਹੀਂ ਹੋਣ ਦਿਆਂਗੇ।
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਮਾਮਲਾ ਹੈ ਇਸ ਟਾਈਮ ਲੁਧਿਆਣਾ ਨਗਰ ਨਿਗਮ ਦਾ O&M cell, ਜਿੱਥੇ ਕਿ O&M cell ਦੇ ਕਰਿੰਦਿਆਂ ਵੱਲੋਂ, ਉੱਥੇ ਦੇ ਕੁਝ ਵਰਕਰਾਂ ਵੱਲੋਂ ਇੱਕ ਵੱਡੇ ਸਕੈਮ ਨੂੰ ਜਿਹੜਾ ਅੰਜਾਮ ਦੇ ਦਿੱਤਾ ਗਿਆ ਹੈ। ਹਰ ਸ਼ਹਿਰ ਦੇ ਬੱਚੇ ਬੱਚੇ ਤੇ ਰਾਜਨੀਤਿਕ ਗਲਿਆਰੇ ਦੇ ਵਿੱਚ ਇਸ ਟਾਈਮ ਜਿਹੜਾ ਹੈ ਇਹ ਮੁੱਦਾ ਜਿਹੜਾ ਟਾਕ ਆਫ the town ਬਣਿਆ ਕਿ 4 ਮਹੀਨੇ ਦੇ ਵਿੱਚ ਐਮਰਜੈਂਸੀ ਫੰਡ ਦੇ ਨਾਮ ਤੇ 8 ਕਰੋੜ ਰੁਪਏ ਦੇ ਬਿੱਲ ਪਾਸ ਹੋ ਜਾਣਾ। ਸੋ ਲੋਕਾਂ ਦੇ, ਰਾਜਨੀਤਿਕ ਗਲਿਆਰੇ ਦੇ, ਖੁਦ ਈਵਨ ਵੱਡੇ ਵੱਡੇ ਐਮਐਲਏਜ਼ ਦੇ ਪੈਰਾਂ ਥੱਲੋਂ ਜ਼ਮੀਨ ਲੰਘ ਗਈ ਹੈ। ਸੱਤਾਧਾਰੀ ਤਾਂ ਇਸ ਮਾਮਲੇ 'ਚ ਚਲੋ ਚੁੱਪ ਹੈ, ਪਰ ਵਿਪਕਸ਼ ਇਸ ਮਾਮਲੇ 'ਚ ਕਿਉਂ ਮੂਕ ਬਣ ਕੇ ਬੈਠਾ ਹੈ? ਇਹ ਸਾਰੀ ਗੱਲਬਾਤ ਕਰਾਂਗੇ ਅੱਜ ਗੁਰਦੇਵ ਸ਼ਰਮਾ ਦੇਬੀ ਨਾਲ, ਜਿਹੜੇ ਕਿ ਭਾਜਪਾ ਦੇ ਜਿਹੜੇ ਹੈ ਰੋਬਿਨ ਹੁੱਡ ਬਣ ਕੇ ਨਿਕਲੇ ਹੈ ਪਿੱਛੇ ਨਗਰ ਨਿਗਮ ਚੁਣਾਵਾਂ ਦੇ ਵਿੱਚ। ਇਹਨਾਂ ਦੇ ਤੇ ਰਵਨੀਤ ਸਿੰਘ ਬਿੱਟੂ ਤੇ ਜ਼ਿਲ੍ਹਾ ਭਾਜਪਾ ਪ੍ਰਧਾਨ ਦੀ ਜਿਹੜੀ ਇੱਕ ਅਸੀਂ ਜੋੜੀ ਦੇਖੀ ਹੈ, ਆਪਸ 'ਚ ਟੀਮ ਵਰਕ ਦੇਖਿਆ, ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਾਉਣ ਤੱਕ ਦੇ, ਪਰ ਇਸ ਮਾਮਲੇ 'ਚ ਚੁੱਪੀ ਕਿਉਂ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਨਮਸਕਾਰ।
ਨਮਸਕਾਰ ਜੀ।
ਜੀ ਸਰ, ਕੀ ਕਹਿਣਾ ਚਾਹੋਗੇ? ਮੁੱਦਾ ਤੁਹਾਡੇ ਸਾਹਮਣੇ ਹੈ, 8 ਕਰੋੜ ਰੁਪਏ ਦੇ ਬਿੱਲ ਪਾਸ ਕਰ ਦਿੱਤੇ ਗਏ ਨੇ ਐਮਰਜੈਂਸੀ ਦੇ ਨਾਮ ਤੇ। ਐਮਰਜੈਂਸੀ ਕੋਟੇ ਦੇ ਨਾਮ ਤੇ 4 ਮਹੀਨੇ ਦੇ ਵਿੱਚ 8 ਕਰੋੜ ਰੁਪਏ ਦੇ ਲੁਧਿਆਣਾ ਕਾਰਪੋਰੇਸ਼ਨ ਕਮਿਸ਼ਨਰ ਦੇ ਵਿੱਚ ਜਿਹੜੇ ਹੈਗੇ ਆ ਬਿੱਲ ਪਾਸ ਹੋ ਗਏ ਨੇ। ਇਹਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ?
ਪਹਿਲੋਂ ਤੇ ਸੰਦੀਪ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਚੁੱਪ ਬੈਠਣ ਵਾਲੀ ਨਹੀਂ ਹੈਗੀ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਡਰਨ ਵਾਲਾ ਨਹੀਂ ਹੈਗਾ ਔਰ ਨਾ ਹੀ ਚੁੱਪ ਬੈਠਣ ਵਾਲਾ ਹੈ। ਮੈਂ ਅੱਜ ਹੀ ਤੁਹਾਡਾ ਪੇਪਰ ਪੜ੍ਹ ਰਿਹਾ ਸੀ, ਤੁਹਾਡੇ ਹੀ ਲਿਖਿਆ ਹੋਇਆ ਸੀ ਵੀ ਉਹਦੇ ਵਿੱਚ ਕਾਰਪੋਰੇਸ਼ਨ ਕਮਿਸ਼ਨਰ ਜਿਹੜਾ ਵੇ ਦਫ਼ਤਰ ਦੇ ਵਿੱਚ 8 ਕਰੋੜ ਰੁਪਏ ਦਾ ਇੱਕ ਬੜਾ ਵੱਡਾ ਘਪਲਾ ਹੋਇਆ।
ਦੇਖੋ, ਇੱਕ ਫੰਡ ਹੁੰਦਾ ਜਿਹੜਾ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਪਿਆ ਹੁੰਦਾ। ਕਾਰਪੋਰੇਸ਼ਨ ਦਫ਼ਤਰ ਦਾ ਉਹ ਜਿਹੜਾ ਵੀ ਉਹਨੂੰ ਕਿਤੇ ਐਮਰਜੈਂਸੀ ਕੋਈ ਵੀ, ਦੇਖੋ ਐਡਾ ਵੱਡਾ ਸ਼ਹਿਰ ਹੈ, ਕੋਈ ਐਮਰਜੈਂਸੀ ਹੋ ਸਕਦੀ, ਉਹਦੇ ਵਾਸਤੇ ਇੱਕ ਫੰਡ ਹੁੰਦਾ ਵੀ ਉਹ 2.5 ਲੱਖ ਰੁਪਏ ਤੱਕ ਕਾਰਪੋਰੇਸ਼ਨ ਦਾ ਜਿਹੜਾ ਕਮਿਸ਼ਨਰ ਸਾਹਿਬ ਨੇ ਉਹ ਖਰਚ ਕਰ ਸਕਦੇ ਨੇ। ਪਰ ਮੈਂ ਜਦੋਂ ਅੱਜ ਤੁਹਾਡਾ ਪੇਪਰ ਪੜ੍ਹ ਰਿਹਾ ਸੀ, ਤੁਸੀਂ ਲਿਖਿਆ ਵੀ 4 ਮਹੀਨਿਆਂ ਦੇ ਵਿੱਚ 8 ਕਰੋੜ ਰੁਪਏ ਦੇ ਬਿੱਲ ਜਿਹੜੇ ਨੇ ਪਾਏ ਗਏ ਨੇ। ਔਰ ਮੈਂ ਦੇਖੋ, ਇਹ ਜਾਂਚ ਦਾ ਵਿਸ਼ਾ ਬੜਾ ਹੈ। ਔਰ ਆਮ ਆਦਮੀ ਪਾਰਟੀ ਦੀ ਕਰਨੀ ਔਰ ਕਥਨੀ 'ਚ ਤੁਸੀਂ ਫਰਕ ਦੇਖੋ। ਜਿਹੜੇ ਆਪਣੇ ਆਪ ਨੂੰ ਬੜੇ ਇਮਾਨਦਾਰ ਲੋਕ ਕਹਿੰਦੇ ਸੀ, ਅੱਜ ਜਿਸ ਤਰੀਕੇ ਦੇ ਨਾਲ ਇਹ ਪੰਜਾਬ ਨੂੰ ਲੁੱਟਣ ਲੱਗੇ ਨੇ, ਪੰਜਾਬ ਦੇ ਵਿੱਚ ਕੋਈ ਵੀ ਕੰਮ ਨਹੀਂ ਹੋ ਰਿਹਾ, ਕਿਸੇ ਗਲੀ ਮੁਹੱਲੇ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ। ਆ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਤੋਂ ਪਹਿਲੋਂ 2.5 ਸਾਲ ਇਹਨਾਂ ਨੇ ਦੇਖੋ ਕੋਈ ਕਿਸੇ ਵੀ ਐਮਐਲਏ ਨੇ ਕੰਮ ਨਹੀਂ ਕੀਤਾ। ਇਹ ਝੂਠੇ ਐਮਐਲਏ ਜਿਹੜੇ ਨੇ ਲੁਧਿਆਣੇ ਦੇ, ਬੜੇ ਵੱਡੇ ਵੱਡੇ ਝੂਠ ਬੋਲਦੇ ਸੀ ਔਰ ਜਦੋਂ ਇਹ ਕਾਰਪੋਰੇਸ਼ਨ ਦੇ ਇਲੈਕਸ਼ਨ ਲੱਗੇ ਹੋਣ ਤੇ ਇਹਨਾਂ ਨੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਟੱਕ ਲਾਣੇ ਸ਼ੁਰੂ ਕਰਤੇ। ਪਰ ਮੇਰੇ ਸੈਂਟਰ ਹਲਕੇ ਦੇ ਵਿੱਚ ਵੀ ਸਾਡੇ ਇੱਕ ਐਮਐਲਏ ਸਾਹਿਬ ਨੇ, ਉਹ ਵੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਉਹਨਾਂ ਨੇ ਵੀ ਬੜੇ ਟੱਕ ਲਾਏ ਸੀ। ਟੱਕ ਲਾ ਕੇ ਇੱਕਦਮ ਇਲੈਕਸ਼ਨ ਡਿਕਲੇਅਰ ਕਰਤੇ, ਲੋਕਾਂ ਨੂੰ ਫਿਰ ਬੇਵਕੂਫ ਬਣਾ ਦਿੱਤਾ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪਹਿਲੋਂ ਇਲੈਕਸ਼ਨ ਲੜਿਆ ਸੀ, ਉਸ ਟਾਈਮ ਵੀ ਇਹਨਾਂ ਨੇ ਝੂਠੇ ਵਾਅਦੇ ਲੋਕਾਂ ਨਾਲ ਕੀਤੇ ਸੀ। ਮੇਰੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਤੁਹਾਨੂੰ ਦੇਵਾਂਗੇ ਔਰ ਜੇ ਆਹਿਸਤਾ ਆਹਿਸਤਾ ਜੀ ਤੁਹਾਨੂੰ ਅਸੀਂ 1100 ਰੁਪਇਆ ਦੇਵਾਂਗੇ, ਠੀਕ ਹੈ। ਝੂਠ ਬੋਲਣਾ, ਝੂਠ ਬੋਲਣਾ ਇਹਨਾਂ ਦਾ ਕੰਮ ਹੈ। ਝੂਠ ਬੋਲ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ। ਔਰ ਹੁਣ ਅੱਜ ਤੁਸੀਂ ਦੇਖੋ, ਮੈਨੂੰ ਬੜੀ ਹੈਰਾਨਗੀ ਹੋ ਰਹੀ ਸੀ ਜਦੋਂ ਮੈਂ ਤੁਹਾਡੇ ਪੇਪਰ ਪੜ੍ਹ ਰਿਹਾ ਸੀ ਵੀ 8 ਕਰੋੜ ਰੁਪਏ ਦਾ ਇਹਨਾਂ ਨੇ ਬਿੱਲ ਪਾਸ ਕਰਤੇ।
ਹਜ਼ਾਰਾਂ ਦੀ ਤਾਦਾਦ 'ਚ ਬਿੱਲ ਪਾਸ ਕਰ ਦਿੱਤੇ ਗਏ ਨੇ 4 ਮਹੀਨੇ ਦੇ ਵਿੱਚ।
2.5 ਲੱਖ ਤੋਂ ਵੱਧ ਇਹ ਉਸ ਜਿਹੜਾ ਉਹ ਫੰਡ ਹੈਗਾ ਉਹਦਾ ਮਤਲਬ ਉਹਨੂੰ ਵਰਤ ਨਹੀਂ ਸਕਦੇ।
ਹਾਂ, ਜੇ ਵਰਤਣਾ ਤੇ ਉੱਪਰੋਂ ਅਪਰੂਵਲ ਲੈਣੀ ਪੈਂਦੀ।
ਔਰ ਇਹਨਾਂ ਨੇ ਪਤਾ ਨਹੀਂ ਕਿੰਨੇ ਅਪਰੂਵਲ ਲੈਣੀ ਪੈਂਦੀ ਹੈ। ਪਰ ਕੋਈ ਵੀ ਐਮਰਜੈਂਸੀ ਤੇ ਲੁਧਿਆਣੇ 'ਚ ਹੋਈ ਨਹੀਂ। ਇਹਨਾਂ ਨੂੰ ਕਿਆ ਜ਼ਰੂਰਤ ਪੈ ਗਈ ਵੀ ਜਿਹੜਾ ਇੱਕ ਐਸਾ ਫੰਡ ਪਿਆ ਹੋਇਆ ਹੈ, ਐਮਰਜੈਂਸੀ ਫੰਡ ਪਿਆ ਹੋਇਆ ਹੈ, ਤੇ ਉਹਨੂੰ 8 ਕਰੋੜ ਰੁਪਏ ਦਾ ਉੱਪਰ ਘਪਲਾ ਕਰਤਾ ਅਫਸਰਾਂ ਨੇ। ਇਹ ਦੇਖੋ, ਇਹ ਜਾਂਚ ਦਾ ਵਿਸ਼ਾ ਹੈ। ਇਹ ਆਮ ਆਦਮੀ ਪਾਰਟੀ ਹਮੇਸ਼ਾ ਰੌਲਾ ਪਾਉਂਦੀ, ਈਡੀ ਦੀ ਗੱਲ ਕਰਦੀ ਹੈ, CBI ਦੀ ਗੱਲ ਕਰਦੀ ਹੈ ਵੀ ਜੇ ਦੇਸ਼ ਨੂੰ ਬਚਾਉਣਾ ਹੈ, ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਹੈ, ਔਰ ਈਡੀ ਵੀ ਆਏਗੀ ਔਰ CBI ਵੀ ਆਏਗੀ। ਉਹ ਇੱਕ ਐਸੀਆਂ ਸੰਸਥਾਵਾਂ ਨੇ, ਐਸੇ ਮਹਿਕਮੇ ਨੇ ਜਿਹੜੇ ਦੇਸ਼ ਨੂੰ ਬਚਾਉਂਦੇ ਨੇ। ਦੇਸ਼ ਦੇ ਵਿੱਚ ਕੋਈ ਘਪਲਾ ਹੁੰਦਾ ਤੇ ਉਹਨੂੰ ਉਜਾਗਰ ਕਰਦੇ ਨੇ, ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਅੱਜ ਜੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ 8 ਕਰੋੜ ਰੁਪਏ ਦਾ ਘਪਲਾ ਕੀਤਾ ਹੈ, ਉਹਦੇ ਬਿੱਲ ਕੱਟੇ ਗਏ ਨੇ, ਛੋਟੇ ਛੋਟੇ ਬਿੱਲ ਕੱਟੇ ਗਏ ਨੇ। ਦੇਖੋ ਕਿੰਨੇ ਬਿੱਲ ਕੱਟੇ ਹੋਣਗੇ, 8 ਕਰੋੜ ਰੁਪਏ ਦੇ ਕਿੰਨੇ ਬਿੱਲ ਕੱਟੇ ਗਏ ਹੋਣਗੇ। ਕਿਹੜੀ ਇਸ ਟਾਈਮ ਐਮਰਜੈਂਸੀ ਆ ਗਈ ਵੀ ਜਿਹੜੇ ਇਹਨਾਂ ਨੇ 8 ਕਰੋੜ ਰੁਪਏ ਦਾ ਘਪਲਾ ਕਰ ਲਿਆ? ਇਹ 8 ਕਰੋੜ ਰੁਪਈਆ ਇਹ ਐਮਐਲਏ ਦੀ ਜੇਬਾਂ 'ਚ ਗਿਆ, ਅਫਸਰਾਂ ਦੀ ਜੇਬਾਂ 'ਚ ਗਿਆ ਔਰ ਜਿਹੜੇ ਲੋਕਾਂ ਦੇ ਨਾਂ ਤੇ ਬਿੱਲ ਕੱਟੇ ਨੇ, ਥੋੜ੍ਹਾ ਬਹੁਤਾ ਹਿੱਸਾ ਉਹਨਾਂ ਨੇ ਲਿਆ ਹੈ। ਇਹ ਅਸੀਂ ਇਹਦੀ ਰਿਟਨ ਦੇ ਵਿੱਚ ਅਸੀਂ ਲਿਖ ਕੇ ਦੇ ਰਹੇ ਹਾਂ, ਅਸੀਂ ਇਹਦੀ ਜਾਂਚ ਕਰਾਵਾਂਗੇ, ਅਸੀਂ ਇਹਦੀ CBI ਵੀ ਜਾਂਚ ਕਰਾਵਾਂਗੇ, ਅਸੀਂ ED ਵੀ ਜਾਂਚ ਕਰਾਵਾਂਗੇ।
ਜੀ ਜੀ ਜੀ। ਦੇਬੀ ਜੀ, ਮੈਂ ਇੱਥੇ ਇਹ ਵੀ ਪੁੱਛਣਾ ਚਾਹਾਂਗਾ, ਤੁਸੀਂ ਹੁਣੇ ਆਪਣੇ ਮੂੰਹੋਂ ਕਿਹਾ ਕਿ ਮੈਂ ਅਖਬਾਰ 'ਚ ਪੜ੍ਹਿਆ ਤੇ ਮੈਨੂੰ ਪਤਾ ਲੱਗਿਆ। ਤੁਸੀਂ ਵੀ ਵਿਪਕਸ਼ 'ਚ ਹੈਗੇ ਹੋ ਔਰ ਇਸ ਟਾਈਮ ਨਗਰ ਨਿਗਮ ਚੋਣਾਂ 'ਚ ਤੁਹਾਨੂੰ 19 ਜਿਹੜੀਆਂ ਸੀਟਾਂ ਮਿਲੀਆਂ ਹੈਗੀਆਂ ਕਾਰਪੋਰੇਸ਼ਨ ਦੀ 95 'ਚੋਂ, ਤੇ ਤੁਸੀਂ ਇੱਕ ਸਟਰੋਂਗ ਵਿਪਕਸ਼ ਬਣ ਕੇ ਨਿਕਲੇ ਹੋ। ਜੇ ਉੱਥੇ ਹੀ ਗੱਲ ਕਰੀਏ ਤਾਂ MP ਚੋਣਾਂ 'ਚ ਵਿੱਚ ਸੈਕਿੰਡ ਲਾਰਜੈਸਟ ਵੋਟਾਂ ਤੁਹਾਨੂੰ ਪਈਆਂ, ਸਟਰੋਂਗੈਸਟ। ਸੋ ਡੇ ਬਾਈ ਡੇ BJP ਜਿੱਥੇ ਸਟਰੋਂਗ ਹੋ ਰਹੀ ਹੈ, ਪਰ ਮੈਨੂੰ ਹੈਰਾਨੀ ਇਹ ਹੈ ਕਿ ਤੁਸੀਂ ਵਿਪਕਸ਼ ਹੋ, ਵਿਪਕਸ਼ ਨੂੰ ਵੀ ਅਖਬਾਰ ਪੜ੍ਹ ਕੇ ਪਤਾ ਲੱਗ ਰਿਹਾ ਮੁੱਦੇ, ਤੁਹਾਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਅੰਦਰਲੀਆਂ ਚੀਜ਼ਾਂ? ਇਹ ਚੀਜ਼ਾਂ ਤਾਂ ਸਾਨੂੰ ਤੁਹਾਡੇ ਤੋਂ ਪਤਾ ਲੱਗਣੀਆਂ ਚਾਹੀਦੀਆਂ। ਇਹਦੇ ਵਿੱਚ ਤਾਂ ਇਹ ਤਾਂ ਉਹ ਲੱਗਦਾ ਕਿ ਗੁਗਲਾਂ ਦੀ ਮਿੱਟੀ ਝਾੜ ਰਹੇ ਹਾਂ ਅਸੀਂ ਕਿ ਚਲੋ ਹੁਣ ਖੁਲਾਸਾ ਹੋ ਗਿਆ ਤੇ ਝਾੜ ਪੂੰਝ ਕੇ ਇਮਾਨਦਾਰ ਬਣ ਜਾਓ। ਸਾਨੂੰ ਤਾਂ ਤੁਹਾਡੇ ਤੋਂ ਵਿਪਕਸ਼, ਜੇ ਵਿਪਕਸ਼ ਹੀ ਕਮਜ਼ੋਰ ਹੋ ਗਿਆ ਤੇ ਸੱਤਾਧਾਰੀ ਤਾਂ ਆਪਣੇ ਆਪ ਕੁਝ ਵੀ ਮਨ ਮਰਜ਼ੀਆਂ ਕਰਨਗੇ।
ਸੰਦੀਪ ਜੀ, ਤੁਸੀਂ ਸਭ ਜਾਣਦੇ ਹੋ ਕਿ ਪਿਛਲੇ 1 ਸਾਲ ਤੋਂ ਮੇਰੇ ਖਿਆਲ ਵੱਧ ਸਮਾਂ ਹੋ ਗਿਆ, ਇਹ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਕਰਾ ਰਹੇ।
ਜੀ।
ਸਾਡੇ ਜਿਹੜੇ BJP ਦੇ ਕਾਉਂਸਲਰ ਸੀ ਜਾਂ ਹੋਰ ਵੀ ਪਾਰਟੀਆਂ ਦੇ ਕਾਉਂਸਲਰ ਸੀ, ਕੋਈ ਵੀ ਦਫ਼ਤਰਾਂ 'ਚ ਤਾਂ ਜਾ ਨਹੀਂ ਰਿਹਾ ਔਰ ਇਹ ਅਫਸਰਾਂ ਦੇ ਨਾਲ ਮਿਲ ਕੇ ਜਿਹੜਾ ਵੀ ਕਾਰਪੋਰੇਸ਼ਨ ਚਲਾ ਰਹੇ ਸੀ ਆਮ ਆਦਮੀ ਪਾਰਟੀ ਦੇ MLA।
ਜੀ। ਜੀ। ਜੀ।
ਔਰ ਦੇਖੋ, ਜੋ ਇਹ ਕੀਤਾ ਗਿਆ ਨਾ, ਤੁਹਾਨੂੰ ਜਦੋਂ ਕੋਈ ਚੋਰੀ ਕਰਦਾ, ਚੋਰੀ ਜਿਹੜੀ ਕਰਦਾ ਚੋਰੀ ਹੋਣੀ ਹੈ, ਉਜਾਗਰ ਤੇ ਹੋ ਨਹੀਂ ਸਕਦੀ।
ਜੀ। ਜੀ।
ਇਹ ਠੀਕ ਹੈ, ਤੁਹਾਨੂੰ ਪਹਿਲਾਂ ਪਤਾ ਚੱਲ ਗਿਆ, ਅਸੀਂ ਪਿੱਛੇ ਇਲੈਕਸ਼ਨ ਦੇ ਵਿੱਚ ਬਿਜ਼ੀ ਰਹੇ, ਇਹ ਠੀਕ ਹੈ, ਸਾਡੀ ਵੀ ਜ਼ਿੰਮੇਵਾਰੀ ਇਸ ਚੀਜ਼ ਦਾ ਧਿਆਨ ਰੱਖਣਾ ਔਰ ਰੱਖਣੇ ਅਸੀਂ।
ਜੀ। ਜੀ।
ਜੋ ਵੀ ਇਹ ਕਾਰਪੋਰੇਸ਼ਨ ਵਾਲੇ ਮਹਿਕਮੇ 'ਚ ਹੋ ਰਿਹਾ, ਸਾਡੇ ਕੋਲ ਇੱਕ ਇੱਕ ਚੀਜ਼ ਦਾ ਰਿਕਾਰਡ ਹੈ, ਉਹ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ।
ਜੀ।
ਪਰ ਠੀਕ ਹੈ, ਇਹ ਤੁਸੀਂ ਤੁਹਾਡੀ ਅਖਬਾਰ ਪੜ੍ਹ ਕੇ ਮੈਨੂੰ ਪਤਾ ਚੱਲਿਆ, ਕਿਉਂ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਸੀ, ਅਸੀਂ ਉਹਦੇ 'ਚ ਬਿਜ਼ੀ ਸੀ ਔਰ ਇਹਨਾਂ ਨੇ ਇਹ ਜਿਹੜਾ ਘਪਲਾ ਕੀਤਾ, ਅਸੀਂ ਉਹਨੂੰ ਸਾਨੂੰ ਪਤਾ ਨਹੀਂ ਚੱਲ ਸਕਿਆ।
ਫਿਰ ਦੇਬੀ ਜੀ, ਇਹਦਾ ਮਤਲਬ ਤਾਂ ਇਹ ਵੀ ਹੋ ਸਕਦਾ, ਜਿਵੇਂ ਤੁਹਾਡੀ ਗੱਲ ਤੋਂ ਹੀ ਮੈਨੂੰ ਆਈਡੀਆ ਆਇਆ ਕਿ 1-1.5 ਸਾਲ ਤੋਂ ਇਲੈਕਸ਼ਨ ਨਹੀਂ ਹੋਏ ਤੇ ਜਿਹੜੇ ਹੋਰ ਜਿਹੜੇ ਸਾਹਿਬਾਨ ਸੀਗੇ ਸਾਡੇ ਕਾਉਂਸਲਰ ਭਰਾ ਔਰ ਐਕਸ ਹੋ ਗਏ ਤੇ ਉਹਨਾਂ ਦੀ ਜ਼ਿੰਮੇਵਾਰੀ ਮੁਕਤ ਹੋ ਗਏ ਸੀ ਤੇ ਉਹ ਤਾਂ ਜਾ ਨਹੀਂ ਪਾਏ, ਤੇ ਇਹਦਾ ਮਤਲਬ ਜੇ ਇੱਕ 8 ਕਰੋੜ ਦਾ ਘਪਲਾ ਪਤਾ ਲੱਗਿਆ, ਇੱਦਾਂ ਦੇ ਹੋਰ ਵੀ ਹੋ ਸਕਦੇ, ਕਿਉਂਕਿ 1.5 ਸਾਲ ਦਾ ਬਹੁਤ ਲੰਬਾ ਸਮਾਂ ਹੁੰਦਾ। ਔਰ ਇਹ ਸਿਰਫ ਮੈਂ ਤੁਹਾਨੂੰ ਦੱਸਦਾ ਕਿ ਇਹ ਸਿਰਫ 1 ਮਈ ਤੋਂ ਲੈ ਕੇ 30 ਸਤੰਬਰ ਤੱਕ ਦੇ ਵਿੱਚ 4 ਮਹੀਨਿਆਂ 'ਚ ਹੋਇਆ, ਤੇ ਇਹਦਾ ਮਤਲਬ ਤਾਂ ਹੋਰ ਬਹੁਤ ਚੀਜ਼ਾਂ ਵੀ ਹੈਗੀਆਂ, ਹੋਰ ਬਹੁਤ ਚੀਜ਼ਾਂ ਹੋ ਸਕਦੀਆਂ।
ਦੇਖੋ, ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅੱਜ ਹੀ ਸਾਡੀ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਦੇ ਨਾਲ ਮੇਰੀ ਗੱਲ ਹੋਈ ਹੈ ਵੀ ਅਸੀਂ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਪਿੱਛੇ ਜਿੰਨਾ ਵੀ ਕੰਮ ਹੋਏ ਨੇ, ਅਸੀਂ ਸਾਰੀ ਜਿਹੜੇ ਇਹਨਾਂ ਨੇ ਟੱਕ ਲਗਾਏ ਨੇ, ਕੋਈ ਗਲੀ ਮੁਹੱਲਿਆਂ ਦੇ ਵਿੱਚ ਜੋ ਜੋ ਇਹਨਾਂ ਨੇ ਕੰਮ ਸ਼ੁਰੂ ਕੀਤੇ ਸੀ, ਉਹ ਵੀ ਅਸੀਂ ਚੈੱਕ ਕਰਵਾ ਰਹੇ ਹਾਂ।
ਜੀ। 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 ਜੀ।
ਜ਼ਿਲ੍ਹਾ ਪ੍ਰਧਾਨ ਜੀ ਨੇ ਕਿਹਾ ਬੜੀ ਜਲਦੀ ਅਸੀਂ ਇਹਦੀ ਦਫ਼ਤਰਾਂ ਦੇ ਵਿੱਚੋਂ ਉਹਨਾਂ ਦੀ ਚੈਕਿੰਗ ਕਰਾਵਾਂਗੇ ਵੀ ਇਹ ਤਾਂ ਨਹੀਂ ਹੋਇਆ ਵੀ ਟੱਕ ਲਗਾ ਕੇ ਹੀ ਉਹਨਾਂ ਦੇ ਪੈਸੇ ਇਹਨਾਂ ਨੇ ਲੈ ਲਏ ਹੁਣ ਤੇ ਉਹਦਾ ਵੀ ਮਿਸਯੂਜ਼ ਹੋ ਗਿਆ ਹੋਵੇ, ਕਿਉਂਕਿ ਇਹ ਝੂਠ ਬੋਲਣ ਵਾਲੇ ਲੋਕ ਨੇ, ਝੂਠੇ ਲੋਕ ਨੇ, ਇਹ ਪੰਜਾਬ ਨੂੰ ਲੁੱਟਣ ਵਾਲੇ ਲੋਕ ਨੇ।
ਜੀ ਬਿਲਕੁਲ। ਜੀ।
ਆਮ ਆਦਮੀ ਪਾਰਟੀ ਪੰਜਾਬ ਨੂੰ ਲੁੱਟਣ ਵਾਲੀ ਹੈ। ਦੇਖੋ, ਬੁੱਢਾ ਨਾਲਾ ਸੀ। ਤੁਸੀਂ ਹਮੇਸ਼ਾ ਹੀ, ਮੈਂ ਦੇਖਿਆ ਵੀ ਸਭ ਤੋਂ ਜ਼ਿਆਦਾ ਜੇ ਤੁਸੀਂ ਬੁੱਢੇ ਨਾਲੇ ਦੀ ਆਵਾਜ਼ ਚੁੱਕੀ ਹੈ ਤੇ ਉਹ ਸੰਦੀਪ ਜੀ ਤੁਸੀਂ ਚੁੱਕੀ ਹੈ। ਔਰ ਉਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਜਿਸ ਤਰੀਕੇ ਨਾਲ ਕਰੋੜਾਂ ਰੁਪਇਆ ਆ ਰਿਹਾ ਸੀ, ਕਰੋੜਾਂ ਰੁਪਇਆ ਆ ਰਿਹਾ ਸੀ ਔਰ ਇਹਨਾਂ ਲੋਕਾਂ ਨੇ ਉਹਨੂੰ ਵੀ ਖੁਰਦ-ਬੁਰਦ ਕੀਤਾ। ਇਹ ਪਹਿਲੋਂ ਬੜੀਆਂ ਵੱਡੀਆਂ ਵੱਡੀਆਂ ਕਾਂਗਰਸ ਦੀਆਂ ਗੱਲਾਂ ਕਰਦੇ ਸੀ, ਕਾਂਗਰਸ ਖਾ ਗਈ, ਵੀ ਹੁਣ ਤੇ 3 ਸਾਲ ਹੋ ਗਏ ਤੁਹਾਡੀ ਸਰਕਾਰ ਹੈ। ਇੱਕ ਮੈਂ ਤੁਹਾਨੂੰ ਹੋਰ ਸੰਦੀਪ ਜੀ ਕਹਿਣਾ ਚਾਹੁੰਦਾ, ਮੇਰੇ ਸੈਂਟਰ ਹਲਕੇ ਦਾ ਜਿਹੜਾ MLA Aam Aadmi party ਦਾ, ਉਹ ਜਦੋਂ ਦੇਖੋ ਨਾ ਜੀ ਮਤਲਬ ਜਦੋਂ ਤੁਹਾਡੇ ਪ੍ਰੈਸ ਦੇ ਵਿੱਚ ਬੋਲਦਾ ਵੇ, ਉਹ ਜੀ ਪੁਰਾਣੀਆਂ ਸਰਕਾਰਾਂ ਖਾ ਗਈਆਂ, ਪੁਰਾਣੀਆਂ ਸਰਕਾਰਾਂ ਖਾ ਗਈਆਂ। ਮੈਂ ਉਸ MLA ਨੂੰ ਇਹ ਕਹਿਣਾ ਚਾਹੁੰਦਾ ਵੀ ਪੁਰਾਣੀ ਸਰਕਾਰ ਤੁਹਾਡੀ ਸੀ। ਤੇਰਾ ਸੱਕਾ ਭਰਾ ਕਾਰਪੋਰੇਸ਼ਨ ਦੇ ਵਿੱਚ ਪੰਜ ਵਾਰਾਂ ਜਿੱਤਿਆ ਹੋਇਆ ਕਾਂਗਰਸ ਦੇ ਵਿੱਚੋਂ, ਔਰ ਤੂੰ ਆਪਣਾ ਸਾਰਾ ਜੀਵਨ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਕੀ ਕਾਂਗਰਸ ਦੇ ਨਾਲ ਰਿਹਾ। ਵੀ ਜੇ ਖਾ ਗਏ ਤਾਂ ਫਿਰ ਤੁਸੀਂ ਲੋਕ ਖਾ ਗਏ ਨਾ, ਤੁਸੀਂ ਖਾ ਗਏ ਤੇ ਤੁਸੀਂ ਇਲਜ਼ਾਮ ਕਿੱਦਾਂ ਲਾ ਰਹੇ ਹੋ? ਅੱਜ ਤੁਸੀਂ ਆਮ ਆਦਮੀ ਪਾਰਟੀ ਚ ਆ ਕੇ ਤੇ ਦੋ ਦਿਨਾਂ ਧੋਤੇ ਹੋ ਗਏ, ਤੇ ਉਸ ਤੋਂ ਪਹਿਲਾਂ ਖਾਧਾ ਤੇ ਤੁਸੀਂ ਗਏ। ਉਹ ਜਿਹੜਾ ਤੁਸੀਂ ਖਾਧਾ ਵੇ, ਉਹ ਅਸੀਂ ਕਢਵਾਵਾਂਗੇ। ਜੋ ਤੁਸੀਂ ਗਵਰਨਮੈਂਟ ਦੇ ਪੈਸੇ ਖਾਧੇ ਨੇ, ਪੰਜਾਬ ਸਰਕਾਰ ਦੇ ਪੈਸੇ ਜੇ ਤੁਸੀਂ ਖਾਧੇ ਨਾ ਪੁਰਾਣੇ, ਉਹ ਪੈਸੇ ਤੁਹਾਡੀਆਂ ਜੇਬਾਂ 'ਚ ਨੇ। ਤੁਸੀਂ ਆਪ ਹੀ ਕਹਿ ਰਹੇ ਹੋ ਪੁਰਾਣੀਆਂ ਸਰਕਾਰਾਂ ਨੇ ਖਾਧੇ ਨੇ।
ਤੇ ਇੱਕ ਵਾਰੀ ਅਸੀਂ ਸਮਝੀਏ ਕਿ ਇਹ ਵਾਕਈ ਇਹ ਸਿਰਫ ਇੱਕ ਗਿੱਦੜ ਧਮਕੀ ਤਾਂ ਨਹੀਂ ਹੋਏਗੀ ਕਿ ਭਾਈ ਅਸੀਂ ਇਨਕੁਆਇਰੀਆਂ ਕਰਾਵਾਂਗੇ, ਵਾਕਈ ਇਹਦੀ ਜਾਂਚ ਵੀ ਹੋਏਗੀ? ਜਿੱਦਾਂ ਸਾਨੂੰ ਗੁਰਦੇਵ ਸ਼ਰਮਾ ਦੇਬੀ ਦਾ ਉਹ ਰੂਪ ਦੁਬਾਰਾ ਦੇਖਣ ਨੂੰ ਮਿਲੂਗਾ, ਪੂਰੀ BJP team ਦਾ, ਜਿੱਦਾਂ ਉਹ CP ਦਫ਼ਤਰ ਦੇ ਬਾਹਰ ਧਰਨਾ ਲਾ ਗਏ ਸੀ, ਇਹ ਤਾਂ ਨਹੀਂ ਹੋਇਆ ਕਿ ਕੱਲ੍ਹ ਨੂੰ ਤੁਸੀਂ ਉਹ ਕਰੋ ਤੇ ਤੁਹਾਡੇ ਨਾਲ ਵੀ ਨਮਸਤੇ ਦੁਆ ਸਲਾਮ ਹੋ ਜਾਏ ਤੇ ਤੁਸੀਂ ਵੀ ਮੁੜ ਕੇ ਕਹੋ ਛੱਡੋ ਉਹ ਜੀ ਸੰਦੀਪ ਜੀ, ਅਸੀਂ ਫਾਈਲਾਂ ਕਢਾਈਆਂ ਸੀ, ਕੁਝ ਲੱਭਿਆ ਨਹੀਂ ਹੈਗਾ?
ਸੰਦੀਪ ਜੀ, ਦੇਬੀ ਨੂੰ ਕੋਈ ਇਸ ਦੁਨੀਆ ਦੇ ਵਿੱਚ ਕੋਈ ਖਰੀਦ ਨਹੀਂ ਸਕਦਾ। ਨਾ ਦੇਬੀ ਡਰਨ ਵਾਲਾ ਹੈ। ਦੇਬੀ ਜੋ ਕਹਿੰਦਾ ਉਹ ਕਰਦਾ ਹੈ। ਔਰ ਜੋ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੈਂ ਉਹ ਕਰਾਂਗਾ। ਉਹ ਕਿਉਂ ਕਰਾਂਗਾ ਕਿ ਮੇਰਾ ਉਹਦੇ 'ਚ ਕੋਈ ਪਰਸਨਲ ਇੰਟਰਸਟ ਨਹੀਂ ਹੈਗਾ। ਉਹਦੇ 'ਚ ਸਾਡੇ ਪੰਜਾਬ ਦਾ ਇੰਟਰਸਟ ਹੈ। ਸਾਡੀ ਪੰਜਾਬ ਦੀ ਜਿਹੜੀ ਜਨਤਾ ਵੇ, ਉਹ ਅੱਜ ਰੋ ਰਹੀ ਹੈ। ਅੱਜ ਸਾਡੇ ਲੁਧਿਆਣੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਰਪੋਰੇਸ਼ਨ ਦਫ਼ਤਰਾਂ ਦੇ ਵਿੱਚ ਬੁਰਾ ਹਾਲ ਹੈ, ਜਿਸ ਤਰੀਕੇ ਦੇ ਨਾਲ ਗਲੀਆਂ ਮੁਹੱਲਿਆਂ ਦੇ ਵਿੱਚ ਜੋ ਹਾਲਾਤ ਨੇ, ਕੂੜੇ ਦੇ ਢੇਰ ਲੱਗੇ ਪਏ ਨੇ, ਬਿਮਾਰੀਆਂ ਬੇਸ਼ੁਮਾਰ ਨੇ, ਕੋਈ ਕਿਸੇ ਚੀਜ਼ ਦਾ ਕਾਰਪੋਰੇਸ਼ਨ ਦਫ਼ਤਰ 'ਚ ਧਿਆਨ ਨਹੀਂ ਰੱਖਿਆ ਜਾ ਰਿਹਾ। ਜੋ ਜੋ ਕਾਰਪੋਰੇਸ਼ਨ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ ਉਹ। ਕਿਉਂ ਕਿ ਜਿਹੜਾ ਪੈਸਾ ਹੈ, ਦੇਖੋ, ਜ਼ਿੰਮੇਵਾਰੀਆਂ ਪੈਸੇ ਨਾਲ ਨਿਭਾਈ ਜਾਂਦੀਆਂ ਨੇ ਔਰ ਪੈਸਾ ਖੁਰਦ-ਬੁਰਦ ਕਰ ਰਹੇ ਨੇ। ਇਹ MLA ਇਹਨਾਂ ਦੇ ਅਫਸਰ ਔਰ ਕੁਝ ਹੋਰ ਲੋਕ ਮਿਲ ਕੇ ਜਿਸ ਤਰੀਕੇ ਦੇ ਨਾਲ ਕਾਰਪੋਰੇਸ਼ਨ ਦੇ ਪੈਸੇ, ਲੋਕਾਂ ਦੇ ਟੈਕਸਾਂ ਦੇ ਪੈਸੇ ਇਹ ਖੁਰਦ-ਬੁਰਦ ਕਰਕੇ ਖਾ ਰਹੇ ਨੇ। ਇਹ ਮੈਂ ਜੋ ਤੁਹਾਨੂੰ ਕਿਹਾ ਵੇ, ਇਹਦੀ ਅਸੀਂ ਜਾਂਚ ਕਰਾਵਾਂਗੇ, 101% ਕਰਾਵਾਂਗੇ। ਜੋ ਤੁਹਾਨੂੰ ਦੇਬੀ ਕਹਿ ਰਿਹਾ, ਉਹ ਕਰਕੇ ਦਿਖਾਏਗਾ।
ਦੇਖੋ ਸੰਦੀਪ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ।
ਜੀ।
ਦੇਖੋ, ਬੁੱਢੇ ਨਾਲੇ ਦੇ ਉੱਪਰ ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਕਿੰਨੇ ਕਰੋੜਾਂ ਰੁਪਈਏ ਦੇ ਹਿਸਾਬ ਨਾਲ ਫੰਡ ਆਏ ਔਰ ਇੱਥੇ ਨੀਂਹ ਪੱਥਰ ਵੀ ਰੱਖੇ ਗਏ। ਉਹ ਤੁਸੀਂ ਦੇਖਿਆ ਹੋਏਗਾ ਵੀ ਲੁਧਿਆਣੇ ਦੇ ਵਿੱਚ ਹੀ ਇੱਕ ਆਮ ਆਦਮੀ ਪਾਰਟੀ ਦੇ MLA ਨੇ ਜਿਹੜੇ ਉਹ ਨੀਂਹ ਪੱਥਰ ਰੱਖੇ ਸੀ, ਉਹ ਆਪ ਤੋੜੇ ਗਏ। ਅਸੀਂ ਉਸ ਟਾਈਮ ਦੇਬੀ ਨੇ ਉਸ ਟਾਈਮ ਉਸ MLA ਦੇ ਨਾਲ ਖੜਾ ਸੀ ਕਿ ਬਿਲਕੁਲ ਐਸਾ ਹੀ ਇੱਕ ਰਾਜਨੀਤਿਕ ਬੰਦਾ ਹੋਣਾ ਚਾਹੀਦਾ, ਐਸਾ ਹੀ ਇੱਕ MLA ਹੋਣਾ ਚਾਹੀਦਾ।
ਹਾਂ, ਮੈਂ ਦੇਖਿਆ ਸੀ ਤੁਸੀਂ ਤਾਰੀਫ ਕੀਤੀ ਸੀ।
ਮੈਂ ਤਾਰੀਫ ਕੀਤੀ ਸੀ ਔਰ ਅੱਜ ਮੈਂ ਉਸ MLA ਨੂੰ ਕਹਿਣਾ ਚਾਹੁੰਦਾ, ਦੇਖੋ ਆਓ ਜਿਸ ਤਰੀਕੇ ਇਹ ਤੁਸੀਂ ਇਸ ਕਮੇਟੀ ਦੇ ਚੇਅਰਮੈਨ ਵੀ ਮੇਰੇ ਖਿਆਲ ਗੋਗੀ ਜੀ ਹੈਗੇ ਨੇ ਔਰ ਮੈਂ ਤੇ ਗੋਗੀ ਜੀ ਨੂੰ ਵੀ ਇਹ ਗੱਲ ਕਵਾਂਗਾ, ਆਓ ਜਿਸ ਤਰੀਕੇ ਦੇ ਨਾਲ ਤੁਸੀਂ ਉਹ ਜਿਹੜਾ ਨੀਂਹ ਪੱਥਰ ਰੱਖੇ ਸੀ ਉਹ ਤੋੜੇ ਸੀ, ਅੱਜ ਇਹ 8 ਕਰੋੜ ਰੁਪਏ ਦਾ ਤੁਸੀਂ ਇਸ ਮਹਿਕਮੇ ਦੇ ਚੇਅਰਮੈਨ ਹੋ ਲੋਕਲ ਬਾਡੀ ਦੇ, ਔਰ ਇਹਨੂੰ ਜੇ ਅਸੀਂ ਇਕੱਠੇ ਹੋ ਕੇ ਉਜਾਗਰ ਕਰੀਏ, ਦੇਬੀ ਤੁਹਾਡੇ ਨਾਲ ਹੈ, ਦੇਬੀ ਤੁਹਾਡਾ ਸਾਥ ਦੇਵੇਗਾ।
ਜੀ। ਜੀ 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 ਜੀ।
ਔਰ ਜਿਹੜੇ ਜਿਹੜੇ ਲੋਕਾਂ ਨੇ ਪੈਸੇ ਖਾਦੇ ਨੇ, ਜਨਤਾ ਦਾ ਟੈਕਸ ਦੇ ਪੈਸੇ ਖਾਦੇ ਨੇ, ਉਹ ਸਾਨੂੰ ਸਾਰਿਆਂ ਨੂੰ ਜਿਹੜਾ ਵੀ ਉਹਨਾਂ ਲੋਕਾਂ ਨੂੰ ਦੀ ਇਨਕੁਆਇਰੀ ਕਰਾ ਕੇ ਇਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਣਾ ਚਾਹੀਦਾ ਹੈ।
ਇਹਦੇ ਲਈ ਜਿਵੇਂ ਇਨਕੁਆਇਰੀ ਕਿੱਦਾਂ ਕਰਾਓਗੇ? ਇੱਕ ਤਾਂ ਹੁੰਦਾ ਬਿਆਨਬਾਜ਼ੀ, ਇਨਕੁਆਇਰੀ ਕਰਾਉਣ ਲਈ ਕੀ ਕਰੋਗੇ ਤੁਸੀਂ?
ਦੇਖੋ, ਇਨਕੁਆਇਰੀ ਕਰਾ ਕੇ ਅਸੀਂ ਮੇਰੀ ਅੱਜ ਹੀ ਤੁਹਾਨੂੰ ਦੱਸਿਆ ਵੀ ਜਦੋਂ ਤੁਹਾਡੇ ਮੈਂ ਪੇਪਰ 'ਚੋਂ ਪੜ੍ਹਿਆ ਔਰ ਮੇਰੇ ਜ਼ਿਲ੍ਹਾ ਪ੍ਰਧਾਨ ਨਾਲ ਡਿਸਕਸ ਹੋਈ ਹੈ, ਅਸੀਂ ਕੱਲ੍ਹ ਇੱਕ ਪੂਰੀ ਲੈਟਰ ਬਣਾ ਰਹੇ ਹਾਂ।
ਕੋਈ ਚਿੱਠੀ ਲਿਖੋਗੇ PM ਨੂੰ?
ਉਹ ਲੈਟਰ ਬਣਾ ਕੇ ਔਰ ਸਾਰਾ ਰਿਕਾਰਡ ਜਿਹੜਾ ਕਾਰਪੋਰੇਸ਼ਨ ਦਫ਼ਤਰ ਚੋਂ ਮੰਗ ਰਹੇ ਹਾਂ, 2-4 ਦਿਨ ਚ, 5 ਦਿਨ ਚ, 7 ਦਿਨ ਚ ਸਾਨੂੰ ਰਿਕਾਰਡ ਮਿਲ ਜਾਏਗਾ, ਲਵਾਂਗੇ ਅਸੀਂ।
ਤੁਹਾਨੂੰ ਲੱਗਦਾ ਉਹ ਰਿਕਾਰਡ ਦੇਣਗੇ? ਜੇ ਗਾਜਰਾਂ ਖਾਧੀਆਂ ਹੋਣਗੀਆਂ ਤਾਂ ਕੋਈ ਦੱਸੇਗਾ?
ਸਾਨੂੰ ਦੇਖੋ, ਇਹ ਜਿਹੜੇ ਅਫਸਰ ਨੇ ਨਾ, ਸਾਨੂੰ ਇਹਨਾਂ ਕੋਲੋਂ ਰਿਕਾਰਡ ਲੈਣਾ ਆਉਂਦਾ।
ਜੀ।
ਰਿਕਾਰਡ ਕਿੱਦਾਂ ਲੈਣਾ, ਇਹਨਾਂ ਨੂੰ ਦੇਣਾ ਪਏਗਾ। ਕਿਉਂ ਨਹੀਂ ਦੇਣਗੇ? ਰਿਕਾਰਡ ਲਵਾਂਗੇ ਇਹਨਾਂ ਕੋਲ, ਰਿਕਾਰਡ ਨਹੀਂ ਦੇਣਗੇ ਤੇ ਵੈਸੇ ਨਹੀਂ ਦੇਣਗੇ, ਨਾ ਦੇਣ, ਅਸੀਂ ਫਿਰ ਵੀ ਇਹਦੀ ਇਨਕੁਆਇਰੀ ਕਰਾਵਾਂਗੇ। ਬੜੀਆਂ ਏਜੰਸੀਆਂ ਬੈਠੀਆਂ ਨੇ ਸਾਡੀਆਂ, ਜਿਹੜੀਆਂ ਸੈਂਟਰ ਦੇ ਵਿੱਚੋਂ ਏਜੰਸੀ ਕੋਲ ਵੀ ਕਰਾਉਣਾ ਪਏ। ਮੈਂ ਲੁਧਿਆਣੇ ਦਾ ਪੈਸਾ ਜਿਸ ਤਰੀਕੇ ਦੇ ਨਾਲ ਇਹਨਾਂ ਖੁਰਦ-ਬੁਰਦ ਕੀਤਾ ਹੈ, ਅਸੀਂ ਨਹੀਂ ਹੋਣ ਦਿਆਂਗੇ।
ਠੀਕ ਹੈ ਜੀ, thank you ਜੀ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ, ਜਿਨ੍ਹਾਂ ਨੇ ਇੱਕ ਵਾਰੀ ਫੇਰ ਸਰੇਆਮ ਮੋਰਚਾ ਖੋਲ੍ਹ ਦਿੱਤਾ ਔਰ ਕਿਹਾ ਕਿ ਜਿਹੜਾ 8 ਕਰੋੜ ਰੁਪਏ ਦਾ ਲੁਧਿਆਣਾ ਦੇ ਕਾਰਪੋਰੇਸ਼ਨ ਕਮਿਸ਼ਨਰ ਚ O&M cell ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਇੱਕ ਇਹ ਘੁਟਾਲਾ ਹੋਇਆ ਨਜ਼ਰ ਆਉਂਦਾ ਪਿਆ ਹੈ, ਸੋ ਇਹਦੇ ਦੀ ਇਨਕੁਆਇਰੀ ਕਰਾਈ ਜਾਏਗੀ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਪਿਛਲੇ 1.5 ਸਾਲ ਦੇ ਵਿੱਚ ਹੋਰ ਵੀ ਕਈ ਘੁਟਾਲੇ ਹੋ ਸਕਦੇ ਨੇ ਤੇ ਉਹਨਾਂ ਦੀ ਵੀ ਜਾਂਚ ਦੀ ਮੰਗ ਕੀਤੀ ਜਾਏਗੀ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।